ਜ਼ਿੰਦਗੀ ਦੇ ਨਾਲ ਸਾਡੇ ਜਾਣਾ ਕੁਝ ਨਹੀਂ। ਜਿਹੜੀ ਧਰਤੀ ਹੈ, ਇਹ ਇੱਥੇ ਥੱਲੇ ਰਹਿ ਕੇ ਹੀ ਕੰਮ ਕਰਦੀ ਹੈ। ਜੋ ਇਹਦੇ ਵਿੱਚ ਉੱਗੇਗਾ, ਉਹ ਲੋਕਾਂ ਨੂੰ ਦਿਸੇਗਾ। ਇਸ ਲਈ ਇਹ ਸਾਡਾ ਇੱਕ ਬਾਬਾ ਜੀ ਨੇ ਫੁਰਨਾ ਬਣਾਇਆ ਬਈ ਕਿਉਂ ਨਾ ਅਸੀਂ ਆਪਣੇ ਬੰਦੇ ਨਾਲ ਪੁੱਛਿਆ, ਭਤੀਜੇ ਨੂੰ ਵੀ ਦੇਖੀਏ ਕੀ ਰਾਏ ਹੈ। ਉਹ ਕੈਨੇਡਾ ਰਹਿੰਦਾ। ਮੈਂ ਕਿਹਾ ਉਹਨੂੰ ਕੋਈ ਜ਼ਮੀਨ ਜ਼ਮੂਨ ਦਾ ਕੋਈ ਤੇਰੇ ਮਨ 'ਚ ਫੁਰਨਾ ਤਾਂ ਨਹੀਂ ਹੈ? ਉਹ ਕਹਿੰਦਾ, ਬਾਬਾ ਜੀ, ਮੈਨੂੰ ਕੋਈ ਜ਼ਮੀਨ ਦੀ ਲੋੜ ਨਹੀਂ, ਮੈਨੂੰ ਤਾਂ ਤੁਹਾਡੀ ਜ਼ਿੰਦਗੀ ਦੀ ਲੋੜ। ਉਹ ਕਹਿੰਦਾ, ਜਿਸ ਤਰ੍ਹਾਂ ਵੀ ਤੁਸੀਂ ਕਰੋਗੇ, ਮੈਨੂੰ ਤਾਂ ਉਵੇਂ ਪ੍ਰਵਾਨ ਹੈ। ਤੇ ਇਸ ਲਈ ਅਸੀਂ ਇਹ 2 ਕਿੱਲੇ ਦਰਖਤਾਂ ਵਾਸਤੇ ਸੱਦ ਰਹੇ ਆ। ਤੁਹਾਨੂੰ ਦੱਸ ਹੀ ਦਿੱਤਾ ਹੈ, ਜਿੰਨੇ ਵੀ ਸਾਡੇ ਪਤਵੰਤੇ ਸੱਜਣ ਆਏ ਆ, ਉਹ ਸਾਰੇ ਭਾਗਾਂ ਵਾਲੇ ਆ। ਅੱਜ ਸਾਡੇ ਅਕਾਲ ਤਖਤ ਸਾਹਿਬ, ਜਿਹਨੂੰ ਬੜੇ ਪਾਸਿਆਂ ਆਸਿਆਂ ਤੋਂ ਬੜਾ ਲੋਕ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਅਸੀਂ ਉਹ ਦਾਦੇ ਪੜਦਾਦੇ ਲੱਕੜ ਦਾਦਿਆਂ ਦੇ ਬੇਟੇ ਆ, ਜਿਨ੍ਹਾਂ ਦੇ ਸਾਰੇ ਬੱਚੇ ਸਾਰੇ ਜਿਹੜੇ ਉਹ ਸ਼ਹੀਦ ਹੋ ਗਏ ਗੁਰੂ ਸਾਹਿਬ ਦੇ ਨਾਲ, ਦਾਦੇ ਪੜਦਾਦੇ, ਤੇ ਅਸੀਂ ਅਕਾਲ ਤਖਤ ਦੇ ਨਾਲ ਜੁੜ ਕੇ ਰਹਿਣਾ ਹੈ। ਅਸੀਂ ਤਾਂ ਸਿੰਘ ਸਾਹਿਬ ਤੋਂ ਦੋ ਚਾਰ ਬਚਨ ਸੁਣਨੇ ਆ, ਜੋ ਪਿਆਰ ਵਾਲੇ ਸੁਣਾਉਣਗੇ, ਪਰ ਆਪਾਂ ਇੱਕ ਸਿੰਘ ਸਾਹਿਬ ਨੂੰ ਦੱਸੀਏ ਬਈ ਅਸੀਂ ਅਕਾਲ ਤਖਤ ਦੇ ਨਾਲ ਜੁੜੇ ਹੋਏ ਆ, ਅਸੀਂ ਪਰੇ ਨਹੀਂ। ਸਾਰੀ ਸੰਗਤ ਬਾਹਾਂ ਖੜੀਆਂ ਕਰਕੇ ਪਿਆਰ ਦਾ ਸਬੂਤ ਦਿਓ। ਕੋਈ ਢਿੱਲੀ ਨਾ ਕਰੇ। ਇਸ ਲਈ ਗੁਰਮੁਖ ਪਿਆਰਿਓ, ਇਹੋ ਜਿਹੇ ਸਮੇਂ ਬਣਦੇ ਰਹਿਣੇ ਆ। ਬਾਬਾ ਜੀ ਨੇ ਫੁਰਨਾ ਬਣਾਇਆ ਤੇ ਅਗਲੇ ਸਾਲ ਵਿੱਚ ਆਪਾਂ ਭਦੌੜ ਵਿੱਚ ਵੀ ਐਵੇਂ ਜੰਗਲ ਲਾਉਣਾ ਹੈ। ਹਰ ਸਾਲ ਕੋਈ ਨਾ ਕੋਈ ਚੱਕਰ ਚੱਲੇ ਹੀ ਜਾਣਾ ਹੈ। ਤੇ ਇਸ ਤਰ੍ਹਾਂ ਸਾਨੂੰ ਸਰਪੰਚ ਸਾਹਿਬ ਨੇ ਵੀ ਕਿਹਾ ਬਈ ਅਸੀਂ 1 ਕਿੱਲਾ ਇੱਥੇ ਹੋਰ ਦੇਵਾਂਗੇ ਪੰਚਾਇਤ ਵੱਲੋਂ, ਉੱਥੇ ਵੀ ਦਰਖਤ ਲਾਵਾਂਗੇ। ਇਹ ਭਾਈ ਦਰਖਤ ਬਹੁਤ ਸਾਂਭਣ ਦੀ ਲੋੜ ਆ ਸਾਨੂੰ। ਅਸੀਂ ਹਰ ਬੰਦਾ ਲਿਆ ਕੇ ਦਰਖਤ ਆਪਣੇ ਖੇਤਾਂ ਵਿੱਚ ਵੀ ਲਾਓ, ਇਹਦੀ ਲੋੜ ਹੈ। ਜਿਵੇਂ ਨਾਨਕ ਗੁਰ ਸੰਤੋਖ ਰੁੱਖ, ਧਰਮ ਫੁੱਲ ਫਲ ਗਿਆਨ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਇਹ ਦਰਖਤ ਆ ਦੇਖੋ, ਇਹ ਲਾ ਪੱਤਿਆਂ ਤੋਂ ਸਾਰਾ ਕੰਮ ਆਉਂਦਾ, ਬੰਦੇ ਦਾ ਕੁਝ ਵੀ ਨਹੀਂ ਕੰਮ ਆਉਂਦਾ। ਜਿਉਂਦਿਆਂ ਦੇ ਵੇਲੇ ਆ, ਮਗਰੋਂ ਸੁਆਹ ਵੀ ਨਹੀਂ ਉੱਡ ਜਾਂਦੀ ਆ।
ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਕਲੇਰਾਂ, ਸੰਤ ਬਾਬਾ ਮਹਾਪੁਰਸ਼ ਮਹਾਰਾਜ ਬਾਬਾ ਨੰਦ ਸਿੰਘ ਜੀ ਮਹਾਰਾਜ ਤੋਂ ਵਰੋਸਾਏ ਹੋਏ ਸੰਤ ਬਾਬਾ ਘਾਲਾ ਸਿੰਘ ਜੀ, ਜਿਨ੍ਹਾਂ ਨੇ ਮਹੀਨਾ ਕੁ ਪਹਿਲਾਂ ਨਾਨਕਸਰ ਸਾਹਿਬ ਵਿਖੇ ਵੀ 1 ਕਿੱਲੇ ਦਾ ਜੰਗਲ ਲਾਇਆ ਔਰ ਅੱਜ 2 ਏਕੜ ਦਾ ਜੰਗਲ ਇੱਥੇ ਆਰੰਭ ਹੋਇਆ ਵਾ। ਪਿਛੇ ਜਿਹੇ ਨਾ 2020 ਦੇ ਵਿੱਚ ਜਦੋਂ ਕਰੋਨਾ ਫੈਲਿਆ ਤੇ ਲੋਕ ਜਿਹੜੇ ਸੀ ਉਹ ਲੱਕ ਦੇ ਨਾਲ ਆਕਸੀਜਨ ਦੇ ਸਿਲੰਡਰ ਬੰਨ੍ਹ ਕੇ ਘੁੰਮਦੇ ਸੀ, ਖਾਸ ਕਰਕੇ ਦਿੱਲੀ ਦੇ ਵਿੱਚ। ਤੇ ਆਕਸੀਜਨ ਨਹੀਂ ਸੀ ਲੱਭਦੀ। ਸਿੱਖਾਂ ਨੇ ਵੈਸੇ ਉਦੋਂ ਲੰਗਰ ਲਾਏ ਆਕਸੀਜਨ ਦੇ ਵੀ, ਪਰ ਅਸਲ ਦੇ ਵਿੱਚ ਜਿੱਥੋਂ ਆਕਸੀਜਨ ਮਿਲਣੀ ਆ ਸਾਨੂੰ ਸਾਰਿਆਂ ਨੂੰ, ਉਹ ਰੁੱਖ ਹਨ। ਰੁੱਖ ਜਿਹੜੇ ਆ, ਇਹ ਹਮੇਸ਼ਾ ਹੀ ਸਾਡਾ ਸਾਥ ਦਿੰਦੇ ਆ। ਗੁਰਬਾਣੀ ਦੇ ਵਿੱਚ ਨਾ ਬੜੇ ਬੜੇ ਮਿੱਠੇ ਸ਼ਬਦ ਆ। ਤੇ ਮੈਂ ਜਦੋਂ ਉੱਥੇ ਰੁੱਖ ਦੇਖ ਰਿਹਾ ਸੀ, ਹਰ ਪ੍ਰਕਾਰ ਦੇ ਰੁੱਖ ਵਾ, ਫਲ ਵਾਲੇ ਵੀ ਆ ਤੇ ਛਾਂ ਵਾਲੇ ਵੀ ਆ। ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਵਾ, ਜਿਨੀ ਸਖੀ ਛਹੁ ਰਾਵਿਓ, ਸੇ ਅੰਬੀ ਛਾਵੜੀਏ ਜੀਉ। ਛਾਵੜੀਏ ਕਹਿੰਦੇ ਆ ਛਾਂ ਨੂੰ। ਕਹਿੰਦੇ ਜਿਹੜੇ ਗੁਰੂ ਨਾਲ ਜੁੜ ਗਏ, ਜਿਹੜੇ ਵਾਹਿਗੁਰੂ ਨਾਲ ਜੁੜ ਗਏ, ਰੱਬ ਨਾਲ, ਉਹ ਏਦਾਂ ਜਾਣੋ ਵੀ ਉਹਨਾਂ ਨੇ ਅੰਬ ਦੀ ਮਿੱਠੀ ਛਾਂ ਮਾਣ ਲਈ। ਹੁਣ ਅੰਬ ਠੰਡੀ ਛਾਂ ਵੀ ਦਿੰਦਾ ਵਾ, ਉਹਦੇ ਵਿੱਚੋਂ ਮਿਠਾਸ ਵੀ ਮਿਲਦੀ ਆ, ਮਿੱਠੇ ਹੁੰਦੇ ਅੰਬ। ਤੇ ਗੁਰਬਾਣੀ ਦੇ ਵਿੱਚ ਪਾਤਸ਼ਾਹ ਨੇ ਇਹ ਕਿਹਾ ਵੀ ਜਿਵੇਂ ਠੰਡੀ ਛਾਂ ਮਾਣ ਲਈ, ਏਦਾਂ ਹੀ ਸਮਝੋ ਰੱਬ ਨਾਲ ਜੁੜ ਗਿਆ। ਮਤਲਬ ਠੰਡੀ ਛਾਂ ਨੂੰ ਕਿੰਨਾ ਮਹੱਤਵ ਦਿੱਤਾ ਗੁਰੂ ਸਾਹਿਬ ਨੇ। ਆਪਾਂ ਹੁਣ ਇੱਥੇ ਬੈਠੇ ਆ, ਉੱਤੇ ਆਪਣੇ ਆ ਕਨਾਤਾਂ ਲੱਗੀਆਂ ਹੋਈਆਂ, ਇਹ ਛਾਂ ਤੇ ਹੈਗੀ ਪਰ ਇਹ ਠੰਡੀ ਨਹੀਂ ਹੈ। ਸੇਕ ਪੈ ਰਿਹਾ ਆਪਾਂ ਸਾਰਿਆਂ ਨੂੰ, ਕਿੰਨਾ ਬੰਦੇ ਮੁੜਕੋ ਮੁੜਕੀ ਹੋਏ ਫਿਰਦੇ ਆ। ਪਰ ਜਦੋਂ ਉਹ ਮੰਨ ਲਓ ਸਾਹਮਣੇ ਰੁੱਖ ਵਾ, ਤੇ ਜੇ ਆਪਾਂ ਰੁੱਖ ਦੇ ਥੱਲੇ ਜਾ ਕੇ ਬਹਿ ਜਾਂਗੇ ਨਾ, ਉੱਥੇ ਸਾਨੂੰ ਇੱਕ ਤੇ ਠੰਡਕ ਮਹਿਸੂਸ ਹੋਊਗੀ, ਇੱਕ ਅਸੀਂ ਆਪਣੇ ਆਪ ਨੂੰ ਕੁਦਰਤ ਦੇ ਨਾਲ ਜੋੜਾਂਗੇ। ਤੇ ਗੁਰੂ ਸਾਹਿਬ ਨੇ ਕਿਹਾ ਵਾ, ਬਲਿਹਾਰੀ ਕੁਦਰਤ ਵਸਿਆ। ਕੁਦਰਤ ਦੇ ਵਿੱਚ ਕਰਤਾ ਵਾ, ਕਰਤੇ ਨੇ ਕੁਦਰਤ ਪੈਦਾ ਕੀਤੀ ਆ। ਕੁਦਰਤ ਰੱਬ ਨਹੀਂ ਆ, ਪਰ ਕੁਦਰਤ ਦੇ ਵਿੱਚ ਰੱਬ ਰਹਿੰਦਾ ਵਾ।
ਕਰਤਾ ਕ੍ਰਿਤ ਦੇ ਵਿੱਚ ਵਾ। ਤਾਂ ਜਦੋਂ ਆਪਾਂ ਰੁੱਖ ਦੀ ਛਾਵੇਂ ਬਹਿੰਦੇ ਆ, ਕਿੱਡਾ ਮਿੱਠਾ ਮਹਿਸੂਸ ਹੁੰਦਾ ਵਾ। ਕੁੰਡਿਆਂ ਦੇ ਉੱਤੇ ਰੁੱਖ ਲਾਉਂਦੇ ਸੀ, ਖੂਹ ਬਣਾਉਂਦੇ ਸੀ, ਤੇ ਜਿੱਥੇ ਖੂਹ ਬਣਨਾ ਉੱਥੇ ਰੁੱਖ ਲੱਗਣਾ। ਮਹਾਂਪੁਰਸ਼ਾਂ ਦੇ ਨਾਲ ਜਾਂ ਗੁਰੂ ਦੀ ਗੱਲ ਆ ਰਹੀ ਆ, ਇਹ ਨਹੀਂ ਸਾਨੂੰ ਪ੍ਰਵਾਨ। ਬਾਬਾ ਫਰੀਦ ਸਾਹਿਬ ਆਪਣੀ ਬਾਣੀ ਦੇ ਵਿੱਚ ਕਹਿੰਦੇ ਆ, ਫਰੀਦਾ ਖਾਕ ਨਾ ਕੋਏ, ਜੀਵੰਦਿਆਂ ਪੈਰਾਂ ਤੱਲੇ ਮੋਇਆਂ ਹੋਏ। ਕੱਪੜੇ ਪਾਏ ਆ, ਕਿੱਥੋਂ ਪੈਦਾ ਹੋਈ ਏ? ਕੱਪੜੇ ਜ਼ਮੀਨ ਤੋਂ ਹੀ ਆ ਨਾ। ਕਪਾਹ ਕਿੱਥੋਂ ਪੈਦਾ ਹੁੰਦੀ? ਨਰਮਾ ਆਪਾਂ ਰੋਟੀ ਖਾਂਦੇ ਆ, ਅੰਨ ਕਿੱਥੋਂ ਪੈਦਾ ਹੁੰਦਾ? ਜ਼ਮੀਨ ਤੋਂ ਪੈਦਾ ਹੁੰਦਾ। ਤਾਂ ਇਹ ਮਾਂ ਕਿਹਾ ਗਿਆ ਇਹਨੂੰ, ਮਾਂ। ਇਹ ਮਾਂ ਵੇਚੀ ਨਹੀਂ ਜਾ ਸਕਦੀ ਹੈ। ਸਾਡਾ ਇਹਦੇ ਨਾਲ ਇੱਕ ਜੱਦੀ ਰਿਸ਼ਤਾ ਵਾ। ਇਸ ਕਰਕੇ ਇਹਨੂੰ ਸਾਂਭਣਾ ਵਾ ਆਪਾਂ, ਸੰਭਾਲ ਕਰਨੀ ਇਹਦੀ। ਤੇ ਸੰਭਾਲ ਕਿੱਦਾਂ ਹੋਣੀ ਆ? ਆਪਾਂ ਇਸ ਜ਼ਮੀਨ ਨੂੰ ਤੇ ਜਿਹੜੀਆਂ ਬਹੁਤ ਜ਼ਿਆਦਾ ਭਿਆਨਕ ਕਈ ਦਵਾਈਆਂ ਜਿਹੜੀਆਂ ਕੈਮੀਕਲ ਕੀਟਨਾਸ਼ਕ।
ਮਾਲਵੇ ਦੇ ਬਹੁਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਕਮੇਟੀ ਮੈਂਬਰ ਜਥੇਦਾਰ ਤਰੀਕ ਸਿੰਘ ਜੀ ਧਨੌਲਾ, ਸਾਡੇ ਮਹਿਲ ਕਲਾਂ ਤੋਂ ਨਾਨਕਸਰ ਠਾਠ ਤੋਂ ਬਾਬਾ ਕੇਹਰ ਸਿੰਘ ਜੀ, ਜਿਹੜੇ ਅੱਜ ਸਾਰਿਆਂ ਨੂੰ ਆਪਾਂ ਨੂੰ ਇਕੱਠੇ ਕੀਤਾ, ਬਹੁਤ ਵੱਡਾ ਜਿਨ੍ਹਾਂ ਨੇ ਇਹ ਪੌਦੇ ਲਾਉਣ ਦਾ ਕਾਰਜ ਕੀਤਾ। ਤੇ ਬਾਬਾ ਘਾਲਾ ਸਿੰਘ ਜੀ, ਜਿਹਨੂੰ ਆਪਾਂ ਸਾਰੇ ਜਾਣਦੇ ਹਾਂ। ਸਭ ਤੋਂ ਪਹਿਲਾਂ ਮੈਂ ਗੁਰੂ ਦੀ ਫਤਿਹ ਸਾਰੀ ਸੰਗਤ ਜਿਹੜੀ ਆਈ ਆ ਸਾਂਝੀ ਕਰਨ ਲੱਗਿਆ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਨੂੰ ਐਂ ਲੱਗਦਾ ਜਿਹੜਾ ਤੁਸੀਂ ਅੱਜ ਕਾਰਜ ਸ਼ੁਰੂ ਕੀਤਾ, ਇਹਨੂੰ ਦੇਖ ਕੇ ਆਪਣੇ ਇਲਾਕੇ ਦੇ ਵਿੱਚ, ਕਿਉਂਕਿ ਤੁਹਾਡਾ ਤਾਂ ਕਹਿੰਦੇ ਨੇ ਵੀ ਜਿਹੜੀ ਸ਼ੁਰੂਆਤ ਹੋਈ ਆ, ਕਾਫੀ ਲੋਕ ਇਹਨੂੰ ਦੇਖੋ ਦੇਖੀ ਲਾਉਣ ਲੱਗ ਜਾਣਗੇ। ਜਦੋਂ ਸਾਡੇ ਕੌਮ ਦੇ ਜਥੇਦਾਰ ਬੈਠੇ ਹੋਣ, ਤੁਸੀਂ ਇਹ ਅੱਜ ਆਰੰਭਤਾ ਕਰਤੀ, ਮੈਨੂੰ ਉਮੀਦ ਆ ਵੀ ਆਪਣੇ ਇਲਾਕੇ ਦੇ ਵਿੱਚ ਤੇ ਬਹੁਤ ਇਹਨੂੰ ਹੁਲਾਰਾ ਮਿਲੂਗਾ। ਪਹਿਲਾਂ ਵੀ ਮੈਂ ਪਿਛਲੇ ਸਾਲ ਅਸੀਂ ਇਹ ਕਾਰਜ ਆਰੰਭਿਆ ਸੀਗਾ ਵੀ ਕਾਫੀ ਲੋਕਾਂ ਨੇ ਆਪਣੀਆਂ ਜ਼ਮੀਨਾਂ ਦੇ ਵਿੱਚ, ਆਹ ਗੁਰਜੀਤ ਸਿੰਘ ਜੀ ਸ਼ਾਇਦ ਤੋਂ ਖੜੇ ਆ, ਤੇ ਇਹਨਾਂ ਨੇ ਦੋ ਇੱਕ ਆਪਣੇ ਵਿੱਘਿਆਂ ਦੇ ਵਿੱਚ ਆਪਦਾ ਇਹ ਜਿਹੜਾ ਜੰਗਲ ਲਾਇਆ ਸੀਗਾ। ਚੀਮੇ ਪਿੰਡ ਵੀ ਮੈਂ ਗਿਆ ਸੀ, ਉੱਥੇ ਵੀ ਇਹਨਾਂ ਨੇ 1 ਏਕੜ ਦੇ ਵਿੱਚ ਜੰਗਲ ਲਾਇਆ ਸੀਗਾ। ਕਾਫੀ ਲੋਕਾਂ ਨੇ ਜੰਗਲ ਲਵਾਇਆ, ਕਿਉਂਕਿ ਜਿਹੜੇ ਰੁੱਖ ਨੇ ਇਹੀ ਸੁੱਖ ਨੇ, ਇਹੀ ਆਪਣੀ ਜ਼ਿੰਦਗੀ ਆ। ਕਿਉਂਕਿ ਰੁੱਖ ਇੱਕ ਇਹੋ ਜਿਹੀ ਚੀਜ਼ ਆ ਬੰਦੇ ਦੇ ਜਨਮ ਤੋਂ ਲੈ ਕੇ ਮਰਨ ਤੱਕ ਕੰਮ ਆਉਂਦੀ ਹੈ, ਕਿਉਂਕਿ ਜਦੋਂ ਬੱਚਾ ਜਨਮ ਲੈਂਦਾ, ਸਭ ਤੋਂ ਪਹਿਲਾਂ ਆਪਾਂ ਰੁੱਖ ਦੀ ਡਾਹਣੀਆਂ ਤੋੜ ਕੇ ਲੈ ਕੇ ਆਉਂਦੇ ਆ, ਉਹਨੂੰ ਆਪਾਂ ਉਹਦੇ ਗੇਟ ਅੱਗੇ ਬੰਨ੍ਹਦੇ ਆ, ਇਨਫੈਕਸ਼ਨ ਤੋਂ ਵੀ ਕੰਮ ਦਿੰਦਾ। ਤੇ ਕਈ ਰੁੱਖ ਦਾ ਉਹ ਜੇ ਜਿਵੇਂ ਸੁਹਾਂਜਣਾ ਹੁੰਦਾ, ਮੈਂ ਹਰ ਰੋਜ਼ ਉਹਦੇ ਪੱਤੇ ਖਾਂਦਾ ਤਕਰੀਬਨ, ਕਦੇ 200 ਕਦੇ 200-250 ਤਰ੍ਹਾਂ ਦੇ ਜਿਹੜੇ ਰੋਗ ਠੀਕ ਕਰਦਾ। ਐਡੀ ਵੱਡੀ ਉਹਦੇ ਵਿੱਚ ਹੈਗੀ ਆ ਉਹ ਜੜੀ ਬੂਟੀ ਹੋਈ ਆ ਮੰਨ ਤੇ ਸੁਹਾਂਜਣਾ ਬੂਟਾ। ਸਾਰਿਆਂ ਨੂੰ ਆਪਾਂ ਨੂੰ ਆਪਦੇ ਘਰ ਵਿੱਚ ਵੀ ਲਾਉਣਾ ਚਾਹੀਦਾ। ਤੇ ਮੈਂ ਕਹਿੰਦਾ ਵੀ ਮਾੜਾ ਮੋਟਾ ਜਿਵੇਂ ਪੇਟ ਦੀ ਆ ਗੱਲ ਆ, ਕੋਈ ਤੇਜ਼ਾਬ ਬਣਦਾ, ਨਾਲ ਦੀ ਨਾਲ ਠੀਕ ਹੋ ਜਾਂਦਾ, ਐਡਾ ਵਧੀਆ। ਪਰਮਾਤਮਾ ਨੇ ਆਪਾਂ ਨੂੰ ਸ੍ਰਿਸ਼ਟੀ ਨੇ ਸਾਰਾ ਕੁਝ ਦਿੱਤਾ ਹੋਇਆ। ਇਸ ਕਰਕੇ ਮੁੱਢੋਂ ਜਾਣੀ ਕਿ ਬੱਚੇ ਜਨਮ ਤੋਂ ਲੈ ਕੇ ਮਰਨ ਤੱਕ, ਜਿਵੇਂ ਜਥੇਦਾਰ ਸਾਹਿਬ ਕਹਿ ਕੇ ਗਏ ਨੇ, ਜਦੋਂ ਆਪਾਂ ਦੁਨੀਆ ਤੋਂ ਰੁਖਸਤ ਹੁੰਦੇ ਆ ਨਾ, ਉਦੋਂ ਵੀ ਇਹ ਰੁੱਖ ਹੀ ਕੰਮ ਆਉਂਦਾ, 4-5 ਕੁਆਂਟਲ ਲੱਕੜਾਂ ਲੱਗ ਜਾਂਦੀਆਂ ਨੇ। ਇਸ ਕਰਕੇ ਭਰਾਵੋ, ਜੇ ਸਾਹ ਸੌਖਾ ਲੈਣਾ ਤਾਂ ਰੁੱਖਾਂ ਦੀ ਸੰਭਾਲ ਕਰਨੀ ਪੈਣੀ ਆ। ਤੇ ਆਪਣੀ ਤਾਂ ਕੁਦਰਤ ਮਹਾਰਾਜ ਦੀ ਆ, ਬਾਬੇ ਨਾਨਕ ਦੀ ਧਰਤੀ ਤੇ ਆਪਾਂ ਜਨਮ ਲਿਆ ਵੀ ਇੱਥੇ ਤਾਂ ਸਾਰੇ ਤਰ੍ਹਾਂ ਦੇ ਮੌਸਮ ਨੇ, ਇੰਨੀ ਵਧੀਆ ਧਰਤੀ, ਇੰਨੇ ਵਧੀਆ ਲੋਕ ਕਿਤੇ ਨਹੀਂ ਹੈਗੇ। ਬਹੁਤ ਬਾਹਰ ਜਦੋਂ ਆਪਾਂ ਨਾ ਹਰਿਆਣਾ ਪਾਸ ਕਰ ਜਾਂਦੇ ਆ ਤੇ ਉਹਦੇ ਕਾਰਨ ਕੋਈ ਪਾਣੀ ਵੀ ਖਾਰਾ ਹੋ ਜਾਂਦਾ। ਆਪਣੇ ਤੇ ਬਹੁਤ ਵੱਡੀ ਕਿਰਪਾ, ਆਪਾਂ ਆਪਦਾ ਜਿਹੜਾ ਵਿਰਸਾ ਵਾ, ਆਪਣਾ ਜਿਹੜਾ ਇਤਿਹਾਸ, ਉਹਨੂੰ ਸੰਭਾਲ ਕੇ ਰੱਖੀਏ ਤੇ ਆਪਾਂ ਸਾਰੇ ਰਲ ਮਿਲ ਕੇ ਇਹ ਰੁੱਖਾਂ ਨੂੰ ਜੇ ਆਪਾਂ, ਅੱਜ ਤਾਂ ਮੈਨੂੰ ਬਹੁਤ ਖੁਸ਼ੀ ਹੈ ਵੀ ਜਦੋਂ ਬਾਬਾ ਜੀ ਮੂਹਰੇ ਲੱਗੇ ਤੇ ਕਾਫੀ ਲੋਕ ਆ ਜਿਹੜੇ ਸੁਚੇਤ ਹੋ ਕੇ ਮਾੜੇ ਮੋਟੇ ਜਿਹੜੇ ਨਾ ਜਦੋਂ ਅੱਗ ਲੱਗਦੀ ਆ ਉਦੋਂ ਜਾਲ ਵੀ ਦਿੰਦੇ ਆ, ਉਹ ਵੀ ਸੁਚੇਤ ਰਹਿਣਗੇ। ਤੇ ਉਦੋਂ ਬੜਾ ਦੁੱਖ ਲੱਗਦਾ ਜਦੋਂ ਕਿਸੇ ਦੇ ਲਾਏ ਹੁੰਦੇ ਬੂਟੇ ਆ ਨਾ, ਜਦੋਂ ਮਾੜਾ ਜਿਹਾ ਥੋੜਾ ਪਹਿਲਾਂ ਨੂੰ ਵੱਢ ਲਿਆ ਕਰਨ ਕਣਕ ਆ ਚਾਹੇ ਝੋਨਾ, ਤਾਂ ਉਹ ਠੀਕ ਰਹਿੰਦਾ। ਕਈ ਵਾਰ ਜਦੋਂ ਦਰਖਤ ਨੂੰ ਅੱਗ ਲੱਗਦੀ ਹੈ, ਬੜਾ ਦੁੱਖ ਲੱਗਦਾ ਜਦੋਂ ਲੱਗਦੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਰੁੱਖ ਲਗਾਈਏ, ਤਾਂ ਹੀ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਸੁੱਖ ਮਿਲਦਾ। ਇਹਨਾਂ ਗੱਲਾਂ ਦੇ ਨਾਲ ਮੈਂ ਸਾਰੀ ਸੰਗਤ ਦਾ, ਤੁਸੀਂ ਮੈਨੂੰ ਬੁਲਾ ਕੇ ਇੱਥੇ ਮਾਣ ਬਖਸ਼ਿਆ ਬਾਬਾ ਜੀ ਨੇ, ਸਭ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨੇੜਤਾ ਰਹਿ ਗਈ, ਅਸੀਂ ਜਾਂਦੇ ਰਹਿੰਦੇ ਆ, ਮੈਂ ਵੀ ਕਈ ਵਾਰੀ ਜਾ ਕੇ ਆਇਆ ਸਪੀਕਰ ਸਾਹਿਬ ਦੇ ਨਾਲ, ਤੇ ਭਾਵੇਂ ਉਹਨਾਂ ਦੇ ਕੋਟੇ ਚੋਂ ਬਣਾਈਏ, ਭਾਵੇਂ ਉੱਦਾਂ ਜੀ, ਅੱਜ ਹੀ ਸ਼ੁਰੂ ਕਰ ਦਿਆਂਗੇ ਜੀ ਪ੍ਰੋਸੈਸ, ਲਾਜ਼ਮੀ ਬਣਾਵਾਂਗੇ, ਤੁਹਾਡੀ ਕਿਰਪਾ ਚਾਹੀਦੀ ਹੈ ਜੀ। ਸੜਕਾਂ ਸੁੜਕਾਂ ਦਾ ਬਾਬਾ ਜੀ ਤੁਹਾਡੀ ਸ਼ਖਸੀਅਤ ਸੰਤ Baba Ghalla Singh ji ਅਤੇ ਸਾਡੇ ਕੌਮ ਦੇ ਜਥੇਦਾਰ ਸਰਦਾਰ ਗੜਗੱਜ ਸਾਹਿਬ ਜੀ ਅਤੇ ਸਾਡੇ ਮਾਲਵੇ ਦੇ ਜਥੇਦਾਰ ਬਾਬਾ ਟੇਕ ਸਿੰਘ ਜੀ ਧਮਾਲਾ, ਉਹਨਾਂ ਦੇ ਨਾਲ ਅਰਵਿੰਦਰ ਸਿੰਘ ਜੀ ਸੰਤ ਬਾਬਾ ਨਾਨਕਸਰ ਵਾਲੇ, ਸੰਤ ਬਾਬਾ ਮਹਿਲ ਕਲਾਂ ਵਾਲੇ ਅਤੇ ਸਾਡੇ ਇਲਾਕੇ ਦੇ MLA Kulwant Singh ji Pandori ਅਤੇ ਮੇਰੇ ਨਾਲ ਦੇ ਪਿੰਡਾਂ ਦੇ ਸਰਪੰਚ ਸਾਹਿਬਾਨ ਸਹਿਜਰਾਂ ਦੇ ਬੈਠੇ ਨੇ, ਰਾਏਸਰ ਤੋਂ, ਝੋਲੜਾ ਤੋਂ, ਮਾਣੂਕਿਆਂ ਤੋਂ, ਜਿੰਨੇ ਵੀ ਮੇਰੇ ਵੀਰ ਹੋਰ ਮੇਰੇ ਪਿੰਡ ਦੇ ਨਗਰ ਨਿਵਾਸੀ।
ਬੇਰੀਆਂ, ਇਹ ਅਮਰੂਦ, ਇਹ ਫਲਦਾਰ ਦਰਖਤ ਨੇ। ਦੇਖੋ, ਜਿੱਥੇ ਮਹਾਂਪੁਰਖਾਂ ਨੇ ਆਕਸੀਜਨ ਨੂੰ ਸੰਭਾਲਣ ਦੀ ਇਹ ਬੜੀ ਵੱਡੀ।